ਜੈ ਹਿੰਦ ਦੋਸਤੋ, ਮੈਂ ਹਵਲਦਾਰ ਮਦਨ, ਸਾਬਕਾ ਸੈਨਿਕ ਭਲਾਈ ਸੁਸਾਇਟੀ ਰਜਿਸਟ੍ਰੇਸ਼ਨ ਨੰਬਰ 1576, ਬਠਿੰਡਾ, ਪੰਜਾਬ। ਅੱਜ ਤੁਹਾਡੇ ਸਾਹਮਣੇ ਇੱਕ ਹੋਰ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਮੈਂ ਹਮੇਸ਼ਾ ਐਕਸ ਸਰਵਿਸਮੈਨ ਵਾਸਤੇ ਲੈ ਵੀ ਜਿੰਨੀਆਂ ਵੀ ਵੈਕੈਂਸੀਆਂ ਆਉਂਦੀਆਂ, ਪੱਕਾ ਮੈਂ ਗਰੁੱਪ ਦੇ ਵਿੱਚ ਸ਼ੇਅਰ ਕਰਦਾ ਰਹਿੰਦਾ। ਹੁਣ ਆਪਣੇ ਰੇਲਵੇ ਦੇ ਵਿੱਚ ਐਕਸ ਸਰਵਿਸਮੈਨਾਂ ਦੀਆਂ ਵੈਕੈਂਸੀਆਂ ਆਈਆਂ ਨੇ। ਟੋਟਲ ਵੈਕੈਂਸੀਆਂ ਨੇ 23। ਇਹ ਕਿਹੜੀ ਕਿਹੜੀ ਜਗ੍ਹਾ 'ਤੇ ਹੈ? ਮਾਨਸਾ ਰੱਖਣਾ ਇਹ ਹੈ ਬੰਦੇ ਚਾਰ। ਬੁਢਲਾਡਾ ਦੇ ਵਿੱਚ ਵੀ ਚਾਰ ਰੇਲਵੇ ਗੇਟਮੈਨ ਰੱਖਣੇ ਹੈ। ਉਹ ਤੋਂ ਬਾਅਦ ਹੈ ਜੀ ਬਰੇਟਾ, ਬਰੇਟਾ ਦੇ ਵਿੱਚ ਵੀ ਚਾਰ ਰੱਖਣੇ ਹੈ। ਉਹ ਤੋਂ ਬਾਅਦ ਹੈ ਜੀ ਸਦਾ ਸਿੰਘ ਵਾਲਾ, ਸਦਾ ਸਿੰਘ ਵਾਲਾ ਵੀ ਚਾਰ ਗੇਟਮੈਨ ਦੀ ਰਿਕੁਆਇਰਮੈਂਟ ਹੈ। ਔਰ ਕੋਟ ਸ਼ਮੀਰ, ਕੋਟ ਸ਼ਮੀਰ ਸੱਤ ਗੇਟਮੈਨ ਰਿਕੁਆਇਰਮੈਂਟ ਹੈ। ਜਿਹੜੇ ਵੀ ਵੀਰ ਲੈ ਵੀ ਜਿਹੜੇ ਰੇਲਵੇ ਦੇ ਵਿੱਚ ਗੇਟਮੈਨ ਦੀ ਡਿਊਟੀ ਕਰਨਾ ਚਾਹੁੰਦੇ ਨੇ, ਉਹ ਲੈ ਵੀ ਮੇਰੇ ਕੋਲੇ ਦਫ਼ਤਰ ਦੇ ਵਿੱਚ ਆ ਕੇ ਆਪਣੇ ਡਾਕੂਮੈਂਟ ਲਿਆ ਕੇ ਐਂਟਰੀ ਕਰਾ ਸਕਦੇ ਨੇ। ਤੇ ਜੇ ਇਹ ਜਿੰਨੇ ਵੀ ਮੈਂ ਜਿਹੜੇ ਸਟੇਸ਼ਨ ਦੱਸੇ ਨੇ, ਲੈ ਵੀ 10 ਕਿਲੋਮੀਟਰ ਤੋਂ ਜ਼ਿਆਦਾ ਕਿਸੇ ਦਾ ਜ਼ਿਆਦਾ ਏਰੀਆ ਨਹੀਂ ਹੋਣਾ ਚਾਹੀਦਾ, 10 ਕਿਲੋਮੀਟਰ ਦੇ ਅੰਡਰ ਅੰਡਰ ਹੋਣਾ ਚਾਹੀਦਾ। ਔਰ ਟਰਮ ਐਂਡ ਕੰਡੀਸ਼ਨ ਇਹ ਹੈ ਲੈ ਵੀ ਬੰਦਾ ਦਾਰੂ ਨਾ ਪੀਂਦਾ ਹੋਵੇ। ਇਹ ਨਹੀਂ ਹੈ ਲੈ ਵੀ ਬੰਦਾ ਦਾਰੂ ਪੀ ਕੇ ਲੈ ਵੀ ਡਿਊਟੀ ਕਰ ਰਿਹਾ ਹੋਵੇ, ਲੈ ਵੀ ਉਸ ਬੰਦੇ ਦਾ ਜਿਹੜਾ ਕਰੈਕਟਰ ਹੈ, ਕਿਤੇ ਵੀ ਦਾਰੂ ਵਾਲਾ ਕੇਸ ਹੀ ਨਹੀਂ ਹੋਣਾ ਚਾਹੀਦਾ। ਤੇ ਇਹ ਟੋਟਲ 23 ਵੈਕੈਂਸੀਆਂ ਮੈਂ ਤੁਹਾਡੇ ਸਾਹਮਣੇ ਅੱਜ ਲੈ ਕੇ ਆਇਆ ਸੀ। ਔਰ ਕੁਛ ਦਿਨ ਪਹਿਲਾਂ ਮੈਂ ਕੁਛ ਵੈਕੈਂਸੀਆਂ ਪਾਈਆਂ ਸੀ, ਜਿਹੜੀਆਂ ਆਪਣੀਆਂ ਕੈਂਟ ਏਰੀਏ ਦੇ ਵਿੱਚ ਲੇਬਰ ਵਰਕਿੰਗ ਵਾਸਤੇ ਪਾਈਆਂ ਸੀ। ਲੇਬਰ ਵਰਕਿੰਗ ਵਾਸਤੇ ਜੇਕਰ ਕੋਈ ਲੜਕਾ ਲੱਗਣਾ ਚਾਹਵੇ ਤਾਂ ਕੋਈ ਪ੍ਰੋਬਲਮ ਨਹੀਂ ਹੈ। ਲੇਬਰ ਤੋਂ ਮਤਲਬ ਹੈ ਤੁਹਾਡੇ ਕੋਲ ਕੋਈ ਵੀ ਵਰਕ ਕਰਾ ਸਕਦੇ ਹੈ। ਕਈ ਵਾਰੀ ਉੱਥੇ ਮਿਸਤਰੀ ਵਗੈਰਾ ਦਾ ਵਰਕ ਚੱਲ ਰਿਹਾ, ਸਮਝ ਲਓ ਐਜ਼ ਪਰ ਦਿਹਾੜੀ ਹੁੰਦੀ ਹੈ, ਜਿੱਦਾਂ ਦਿਹਾੜੀ ਬੰਦਾ ਕਰਦਾ, ਉਹੀ ਲੇਬਰ ਵਰਕਿੰਗ ਹੁੰਦੀ ਹੈ। ਤੁਹਾਡੇ ਤੋਂ ਕੋਈ ਵੀ ਵਰਕ ਕਰਾ ਸਕਦੇ ਆ। ਤੇ ਜੇਕਰ ਕੋਈ ਲੜਕਾ ਹੈ, ਉਹ ਤਾਂ ਜਲਦੀ ਜੁਆਇਨ ਕਰ ਜਾਊਗਾ, ਪਰ ਇਕੱਲੀ ਲੇਡੀਜ਼ ਵਾਸਤੇ ਉਹਨਾਂ ਨੇ ਟਰਮ ਐਂਡ ਕੰਡੀਸ਼ਨ ਇਹ ਦੱਸੀ ਹੈ, ਜੇਕਰ ਮੀਆਂ ਬੀਬੀ ਹੈਗੇ ਆ ਦੋਨੋਂ ਵਾਈਫ ਹਸਬੈਂਡ, ਤੇ ਉਹ ਦੋਨੋਂ ਜੁਆਇਨ ਕਰ ਸਕਦੇ ਨੇ। ਇਹਦੀ ਸੈਲਰੀ ਹੈ 15,000 ਰੁਪਏ। ਸੁਬਾਹ 8:30 ਵਜੇ ਤੋਂ ਲੈ ਕੇ ਸ਼ਾਮੀ 5:30 ਵਜੇ ਤੱਕ ਤੁਹਾਨੂੰ ਆਊਟ ਕਰ ਦੇਣਗੇ। ਇਹ ਇਹਦਾ ਟਾਈਮ ਹੈਗਾ। ਦੂਸਰਾ ਕੁਛ ਆਪਣੇ ਸੁਸ਼ਾਂਤ ਸਿਟੀ ਵਿੱਚ ਇੱਕ JCO ਦੀ ਰਿਕੁਆਇਰਮੈਂਟ ਹੈ, ਜਿਹਦੀ ਸੈਲਰੀ ਹੈਗੀ ਹੈ 25,000 ਰੁਪਏ ਸੈਲਰੀ ਤੇ 3000 PF। ਜੋ ਵੀ ਸਾਹਿਬ ਲੋਕ ਲੱਗਣਾ ਚਾਹਵੇ, ਰੈਂਕ ਉਹਨਾਂ ਦਾ ਸੂਬੇਦਾਰ ਹੋਣਾ ਚਾਹੀਦਾ। ਸੂਬੇਦਾਰ ਰੈਂਕ ਤੋਂ ਘੱਟ ਲੈ ਵੀ ਰਿਕੁਆਇਰਮੈਂਟ ਨਹੀਂ ਹੈ। ਜਿਹੜਾ ਸਾਹਿਬ ਕੋਈ ਸੂਬੇਦਾਰ ਰੈਂਕ ਤੋਂ ਆਇਆ, ਉਹ ਮੈਨੂੰ ਟੈਲੀਫੋਨ ਕਰ ਸਕਦਾ ਤੇ ਉਹ ਉੱਥੇ ਆਪਣਾ ਜੋਬ ਕਰ ਸਕਦਾ।
ਔਰ ਕੁਛ ਵੈਕੈਂਸੀਆਂ ਆਈਆਂ ਨੇ, ਜਿਹੜਾ ਸਿਵਲ ਸਿਕਿਉਰਿਟੀ ਰਿਕੁਆਇਰਮੈਂਟ ਹੈਗੇ ਆ, ਉਹ ਜਿੰਨੇ ਮਰਜ਼ੀ ਮੇਰੇ ਕੋਲੇ ਆ ਸਕਦੇ ਨੇ, ਮੈਂ ਲਵਾ ਸਕਦਾ ਉਹਨਾਂ ਨੂੰ। ਬਹੁਤ ਜਗ੍ਹਾ 'ਤੇ ਖਾਲੀ ਜਗ੍ਹਾ ਪਈਆਂ, ਕਾਫੀ ਸਾਹਿਬ ਲੋਕਾਂ ਦੇ ਫੋਨ ਆਉਂਦੇ ਰਹਿੰਦੇ ਨੇ, ਸਾਨੂੰ 10 ਬੰਦੇ ਦੇ ਦਿਓ ਜੀ, 15 ਬੰਦੇ ਦੇ ਦਿਓ। ਬਹੁਤ ਜਗ੍ਹਾ 'ਤੇ ਰਿਕੁਆਇਰਮੈਂਟ ਹੈ ਸਿਵਲ ਸਿਕਿਉਰਿਟੀ ਗਾਰਡਾਂ ਦੀ, ਪਰ ਸ਼ਰਤ ਇਹੀ ਹੈ ਵੀ ਉਹਨਾਂ ਦੀ 12 ਘੰਟੇ ਡਿਊਟੀ ਹੁੰਦੀ ਹੈ ਅਤੇ ਤਕਰੀਬਨ 12-13 ਹਜ਼ਾਰ ਤੋਂ ਜ਼ਿਆਦਾ ਤਨਖਾਹ ਨਹੀਂ ਹੁੰਦੀ ਉਹਨਾਂ ਦੀ ਅਤੇ PF ਉਹਨਾਂ ਦਾ ਐਕਸਟਰਾ ਹੁੰਦਾ। ਅਤੇ ਜਿਹੜਾ ਵੀ ਕੋਈ ਲੱਗਣਾ ਚਾਹਵੇ, ਜਿਹੜਾ ਸਿਵਲ ਦੇ ਬੱਚੇ ਹੈਗੇ ਆ, ਜਿਨ੍ਹਾਂ ਨੂੰ ਕਿਤੇ ਜੋਬ ਨਹੀਂ ਮਿਲ ਰਹੀ, ਉਹ ਕੈਂਟ ਏਰੀਏ ਵਿੱਚ ਵੀ ਲੱਗ ਸਕਦੇ ਆ। ਕੈਂਟ ਏਰੀਏ ਵਿੱਚ ਮੈਂ ਫਿਰ ਦੱਸਾਂ ਲੈ ਵੀ ਲੇਬਰ ਦਾ ਕੰਮ ਹੈਗਾ, ਐਜ਼ ਪਰ ਦਿਹਾੜੀ ਵਰਕ ਹੈਗੇ ਆ ਉੱਥੇ। ਤੁਸੀਂ ਉੱਥੇ ਕੈਂਟ ਏਰੀਏ 'ਚ ਵੀ ਲੱਗ ਸਕਦੇ ਹੋ। ਪਲੱਸ ਜੇ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਨਾ ਚਾਹੋ, ਸਿਕਿਉਰਿਟੀ ਗਾਰਡ ਦੀ ਡਿਊਟੀ ਸਿਵਲ ਦੇ ਵਿੱਚ ਸਾਰੇ 12 ਘੰਟੇ ਡਿਊਟੀ ਲੈਂਦੇ ਆ। ਉਹਦੇ ਵਿੱਚ 11-12 ਹਜ਼ਾਰ ਰੁਪਏ ਤੁਹਾਨੂੰ ਸੈਲਰੀ ਦੇਣਗੇ ਔਰ PF ਅਲੱਗ ਤੋਂ। ਅਤੇ ਉਹ ਵੀ ਮੈਨੂੰ ਕਾਲ ਕਰਕੇ ਕਿਤੇ ਵੀ ਲੱਗ ਸਕਦੇ ਆ। ਅਤੇ ਬਾਕੀ ਹਜੇ CA ਦੀ ਜਿਹੜੀ ਸਾਈਟ ਹੈ, ਉਹ ਚੱਲਦੀ ਪਈ ਹੈ। ਜਿਹੜੇ ਮੇਰੇ ਭਰਾਵਾਂ ਦਾ CA ਰਹਿੰਦਾ ਹੈ, ਚਾਈਲਡ ਐਜੂਕੇਸ਼ਨ ਅਲਾਊਂਸ, ਉਹ ਜਲਦੀ ਤੋਂ ਜਲਦੀ ਅਪਲਾਈ ਕਰ ਸਕਦੇ ਹਨ। ਅਤੇ ਜਿਨ੍ਹਾਂ ਦਾ ਇਹ ਪਹਿਲਾਂ CA ਕੀਤਾ ਹੋਇਆ, ਜਿਨ੍ਹਾਂ ਦੀ ਮੇਲ ID ਵਗੈਰਾ ਚੇਂਜ ਹੋ ਚੁੱਕੀ ਹੈ, ਤਾਂ ਉਹ ਜ਼ਿਲ੍ਹਾ ਸੈਨਿਕ ਬੋਰਡ ਰਾਹੀਂ ਜਾ ਕੇ ਆਪਣੀ ਨਵੀਂ ਮੇਲ ID update ਕਰਾ ਸਕਦੇ ਹੋ ਅਤੇ ਨਾਲ ਦੀ ਨਾਲ CA apply ਹੋ ਜਾਂਦਾ। ਔਰ ਜਿਨ੍ਹਾਂ ਦੇ ਬੱਚੇ ਪਲੱਸ 2 ਪਾਸ ਕੀਤੇ ਐ ਇਸ ਸਾਲ, ਉਹ ਕੋਸ਼ਿਸ਼ ਕਰੋ ਐਸੇ ਸਾਲ ਹੀ PM scholarship ਦੇ ਵਿੱਚ ਅਪਲਾਈ ਕਰੋ, ਕਿਉਂਕਿ ਨੋਰਮਲ CA ਕਰਾਂਗੇ ਤਾਂ 24,000 ਹੈ ਅਤੇ PM scholarship ਦੇ ਵਿੱਚ ਜੇਕਰ ਬੇਟਾ ਤਾਂ 30,000 ਹੈ ਅਤੇ ਬੇਟੀ ਵਾਸਤੇ 36,000 ਹੈ। ਹੋ ਸਕਦਾ ਵੀ ਇਹਦਾ ਹਜੇ ਤੱਕ ਕੋਈ ਕਲੈਰੀਫਾਈ ਨਹੀਂ ਹੋਇਆ। CA ਤਾਂ ਡਬਲ ਹੋ ਗਿਆ, ਪਰ ਜਿਹੜਾ PM scholarship ਹੈ, ਉਹਦਾ ਹਜੇ ਕੋਈ ਕਲੈਰੀਫਾਈ ਨਹੀਂ ਹੈ ਵੀ ਉਹ ਡਬਲ ਹੋਇਆ ਜਾਂ ਸੇਮ ਉੱਦਾਂ ਹੀ ਹੈ। ਹਜੇ ਤੱਕ ਉਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈ। ਵੈਸੇ ਫਿਰ ਵੀ ਲੜਕੇ ਵਾਸਤੇ 30,000 ਔਰ ਬੇਟੀ ਵਾਸਤੇ 36,000। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਡਬਲ ਤੁਹਾਡਾ ਹੋ ਜੇ। ਅਤੇ ਸਾਰਿਆਂ ਨੂੰ ਇਹੀ ਰਿਕਵੈਸਟ ਹੈ, ਜਦੋਂ ਹੀ ਬੱਚਾ ਪਲੱਸ 2 ਪਾਸ ਕਰ ਲੈਂਦਾ, ਉਸੇ ਟਾਈਮ ਹੀ ਤਿੰਨ ਫਾਰਮ ਮਿਲਦੇ ਨੇ ਜ਼ਿਲ੍ਹਾ ਸੈਨਿਕ ਬੋਰਡ ਵਿੱਚ। ਇੱਕ ਬੈਂਕ ਮੈਨੇਜਰ ਤੋਂ ਸਾਈਨ ਕਰਾਉਣਾ ਹੁੰਦਾ, ਇੱਕ ਜਿਹੜੇ ਸਕੂਲ ਦੇ ਵਿੱਚ ਬੱਚਾ ਗ੍ਰੈਜੂਏਸ਼ਨ ਕਰ ਰਿਹਾ ਉੱਥੋਂ ਸਾਈਨ ਕਰਾਉਣਾ ਹੁੰਦਾ, ਇੱਕ ਜ਼ਿਲ੍ਹਾ ਸੈਨਿਕ ਬੋਰਡ ਸਾਈਨ ਕਰਾ ਕੇ ਕਰਾਉਣਾ ਹੁੰਦਾ। ਇਹ ਤਿੰਨ ਫਾਰਮ ਸਾਈਨ ਕਰਾ ਕੇ ਤੁਸੀਂ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਵਿੱਚ ਆ ਸਕਦੇ ਹੋ ਅਤੇ ਜਿਹਦੇ ਨਾਲ ਕਿ ਜਿੰਨੀ ਵੀ ਗ੍ਰੈਜੂਏਸ਼ਨ ਕਰੂਗਾ ਬੱਚਾ, ਤਾਂ ਉਹਨੂੰ ਪਰਮਾਨੈਂਟ PM scholarship ਦੇ ਵਿੱਚ ਪੈਸਾ ਮਿਲਦਾ ਰਹੂਗਾ। ਅਤੇ ਇਹ ਛੋਟੀ ਜਿਹੀ ਜਾਣਕਾਰੀ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਸੀ। ਜੇ ਤੁਹਾਨੂੰ ਮੇਰੀ ਜਾਣਕਾਰੀ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਖਾਸ ਕਰਕੇ ਜਿਹੜੇ ਸਿਵਲ ਦੇ ਬੱਚੇ ਨੇ, ਬੇਰੁਜ਼ਗਾਰ ਘੁੰਮ ਰਹੇ ਨੇ, ਚਲੋ ਆਪਣਾ ਟਾਈਮ ਪਾਸ ਕਰਨ ਲਈ ਛੋਟੀ ਮੋਟੀ ਨੌਕਰੀ ਕਰ ਲੈਣ, ਉਹਦੇ ਨਾਲ ਨਾਲ ਆਪਣਾ ਹੋਰ ਵੀ ਸਟੱਡੀ ਵਗੈਰਾ ਕਰ ਸਕਦੇ ਨੇ। ਅਤੇ ਲਾਸਟ ਦੇ ਵਿੱਚੋਂ ਮੇਰੀ ਤਰਫੋਂ ਅਤੇ ਮੇਰੀ ਸੁਸਾਇਟੀ ਤਰਫੋਂ ਸਾਰੇ ਹੀ ਮੇਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ।